ਅੱਜ ਬਗਰਾਵਲ ਪਿੰਡ ਦਾ ਇੱਕ ਜਵਾਨ ਛਤੀਸਗੜ ਦੇ ਵਿੱਚ ਸ਼ਹੀਦ ਹੋ ਗਿਆ। ਉਹਨਾਂ ਦੇ ਘਰ ਮੈਂ ਸ਼ਹੀਦ ਨੂੰ ਸਲੂਟ ਕਰਨ ਵਾਸਤੇ ਤੇ ਉਹਨਾਂ ਦੇ ਪਰਿਵਾਰ ਨੂੰ ਬਾਣਾ ਮੰਨਣ ਦਾ ਵੱਲਬਖਸ਼ਰ ਵਾਸਤੇ ਅਰਦਾਸ ਕਰਨ ਆਇਆ। 1 ਕਰੋੜ ਰੁਪਇਆ ਜੋ ਸ਼ੀਦਾ ਕੋਈ ਕੋਈ ਜੀਵਨ ਦਾ ਜਾਂ ਜਾਨ ਦਾ ਮੁੱਲ ਨਹੀਂ ਹੁੰਦਾ ਕੋਈ ਕੋਈ ਮੁੱਲ ਪਾ ਨਹੀਂ ਸਕਦਾ ਸ਼ੀਦਾ ਦਾ ਪਰ ਚਲੋ ਕਰੋੜ ਰੁਪਏ ਨਾਲ ਪਲੀਜ਼ ਵਾਰੀ ਚੱਲ ਜੀਓ ਬੱਚੇ ਪੜ ਜਾਣਗੇ ਆ ਥਾਲੇ ਰੌਸ਼ਨ ਤਾਂ ਠੀਕ ਹੋ ਜਾਣਗੇ ਫੜੇਗੇ ਕਿਉਂਕਿ ਆਮ ਘਰਾਂ ਚ ਹੁੰਦੇ ਆ ਫੌਜੀ ਜਵਾਨ ਸਾਰੇ ਆਪਾਂ ਆਮ ਘਰਾਂ ਨੇ ਸੋ ਮੈਂ ਅੱਜ ਨਤਮਸਤਕ ਹੁਣ ਆਇਆ ਹਾਂ ਕਿ ਖੁਸ਼ੀ ਨੂੰ ਉੰਤਰੀ ਜੇ ਨਾ ਕਿਸੇ ਖੁਸ਼ੀ ਵਾਲੇ ਫੰਕਸ਼ਨ ਚ ਵਗਰਾਵਾਲ ਆਉਂਦਾ ਪਰ ਪਰਮਾਤਮਾ ਦਾ ਪਾਣਾ ਕੀ ਕਰ ਸਕਦੀ ਹੈ ਤੇ ਮੇਰੇ ਵੱਲੋਂ ਇੰਨਾ ਕੀ ਸਮਝੋ ਕਿ ਵਗਰਾਵਾਲ ਤੋਂ ਲੈ ਕੇ ਸਤਾਜ ਵਗਰਾਵਾਲ ਇਧਰਲੇ ਪਾਸਿਓਂ ਪਹਿਲਾ ਪਿੰਡ ਹੈ ਡਿਰਬੇ ਦਾ ਸਤਾਜ ਆਖਰੀ ਪਿੰਡ ਹੈ ਡੜਵਾਲਕੇ ਦਾ ਮੇਰਾ ਪਿੰਡ ਸੋ ਸਤਾਜ ਤੇ ਵਗਰਾਵਾਲ ਨੂੰ ਮੈਂ ਇੱਕੋ ਜਿਹਾ ਸਮਝਦਾ ਜੇ ਇੱਧਰਲੇ ਨੂੰ ਮੰਨੋਗੇ ਤਾਂ ਉਹ ਪਹਿਲਾ ਹੈ ਜੇ ਇੱਧਰਲੇ ਨੂੰ ਮੰਨੋਗੇ ਤਾਂ ਉਹ ਪਹਿਲਾ ਤੇ ਮੈਂ ਪਿਛਲਾ ਨਹੀਂ ਕਹਿੰਦਾ ਮੈਂ ਤੁਹਾਨੂੰ ਨੂੰ ਪਹਿਲੇ ਦੂੰਗਾ ਪਿੰਡ ਵੱਲੋਂ ਪੰਚਾਇਤ ਵੱਲੋਂ ਸਿਰ ਪਹਿਲਾਂ ਨਾ ਮੈਸ ਆਇਆ ਪਹਿਲਾਂ ਤੇ ਲੱਗਦਾ ਨਹੀਂ ਹੀ ਕਹਿ ਦਿੱਤਾ ਕੋਈ ਘੁੰਮੂ ਦਾ ਪੈਰ ਬਣਾਉਣੀ ਹੈ ਤੇ ਕੋਈ ਸੜਕ ਮੈਨੂੰ ਕਿਹਾ ਕਿ ਪਹਾੜ ਉਹ ਸੜਕ ਬਣ ਜੂਗੀ ਇੱਕ ਸਰ ਜੀ ਇੱਥੋਂ ਲੈ ਕੇ ਪੱਕੇ ਨਰੋਈ ਤੱਕ ਬਹੁਤ ਸੜਕ ਟੁੱਟੀ ਫਿਰਦੀ ਮਾਣਦੀ ਜਿਹੜੀ ਤੇ ਮੈਂ ਆਇਆ ਜਿਹੜੀ ਤੇ ਮੈਂ ਆਇਆ ਮੈਂ ਸਮੂਰਾ ਵਿੱਚ ਤੇ ਆਇਆ ਹਾਂ ਸਾਭੀਪੁਰ ਵਿੱਚ ਤੇ ਆਇਆ ਹਾਂ ਹਾਂਜੀ ਹਾਂਜੀ ਪਗਰੋੜੀ ਤੇ ਜੀ ਹਾਂ ਬਹੁਤ ਬਹੁਤ ਜ਼ਿਆਦਾ ਖਰਾਬ ਜੋ ਆਕਾਂ ਨੂੰ ਨੌਕਰੀਆਂ ਵੀ ਨਹੀਂ ਮਿਲੀਆਂ ਸੜਕਾਂ ਵੀ ਬੰਨ ਗਈਆਂ ਤਰੱਕੀਆਂ ਹੋਣਗੀਆਂ ਪ੍ਰਭਾਤਮਾ ਕਰੇ ਆ ਨਵਾਂ ਸਾਲ ਦੋ ਪੈਸੇ ਦੇ ਚੈਨਲ ਲੈ ਕੇ ਆਵੇ ਕੋਈ ਤਰੱਕੀਆਂ ਦਾ ਚੈਨਲ ਦੋ ਸਰ ਜੀ ਕਿਸਾਨ ਤੋਂ ਲੈ ਕੇ ਸ਼ਹਿਰ ਤੱਕ ਪਹੁੰਚ ਹੋ ਗਿਆ ਜੀ ਇੰਨਾ ਪਿਆਰ ਕਰ ਹਾਂ ਜੀ ਹਾਂ ਸਰ ਇੱਕ ਦੋ ਪੈਸੇ ਨਹੀਂ ਜਿੱਤਾਂ ਦੇਖੋ ਸਰ ਜੀ ਇੱਦੂ ਵੱਡੀ ਇੱਦੂ ਵੱਡੀ ਹੋਰ ਕੀ ਦੀ ਕਿਸਮਤ ਹੋਊਗੀ ਐਨੇ ਵਜੇ ਮਤਲਬ ਮੈਂ ਕਿਹੜਾ ਵੀ ਰੈਲੀ ਕਰਨ ਆਇਆ ਹਾਂ ਨਾ ਤੁਸੀਂ ਆ ਕੇ ਖੜ ਕੇ ਮੇਰੇ ਵਾਸਤੇ ਸੌ ਲੱਗੇ ਮੇਰੀ ਤਾਂ ਆਹੀ ਅਰਦਾਸ ਰਹਿੰਦੀ ਆ ਜੀ ਰੱਬਾ ਬਸ ਜੇ ਇੱਜ਼ਤ ਵਧਾਉਣੀ ਨਹੀਂ ਨਾ ਤਾਂ ਇਹਦੋਂ ਘਟਾਣਾ ਦੇ ਜਿੰਨੀ ਕਹਿ ਗਿਆ ਹੋਈ ਤਾਂ ਕਰ ਲੈ ਆਸ ਕੰਮ ਕਰਾ ਦੇ ਜਮਾ ਕੋਈ ਰੁਪਈਆ ਵੀ ਨਹੀਂ ਦੇਣਾਂ ਨਹੀਂ ਨਿਕਰੂਗਾ ਜਿੱਦ ਤੇ ਮੇਰੇ ਨਾਂ ਤੇ ਤੁਹਾਨੂੰ ਮੈਨੂੰ ਪਤਾ ਪਿੰਡਾਂ ਦੇ ਲੋਕ ਮੇਰੇ ਨਾਂ ਤੇ ਸੌ ਨਹੀਂ ਖਾਂਦੇ ਕਿੰਨੇ ਵੀ ਉਹ ਬੰਦੇ ਸੌਂਦੇ ਠੀਕ ਹੈ ਇਹ ਇਹ ਚੀਜ਼ ਕੈਮਰਾ ਰੱਖਣੀ ਬਹੁਤ ਔਖੀ ਆ ਅੱਜ ਦੇ ਜ਼ਮਾਨੇ ਚ ਜਦੋਂ ਭਾਈ ਨੂੰ ਭਾਈ ਮਾਰ ਦਿੰਦਾ ਜਦੋਂ ਆਪਾਂ ਰੋਜ਼ ਪੜ੍ਹਦੇ ਆਂ ਖਬਰਾਂ ਜ਼ਮੀਨ ਦੇ ਝਗੜੇ ਫੁਲਾਨਾ tincਾ ਪੈਸਾ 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 ਮੈਂ ਤਾਂ ਇਹਨੇ ਕਹਨਾ ਕਿ ਪ੍ਰਮਾਤਮਾ ਜੀ ਮੈਨੂੰ ਪੰਜਾਬ ਦੇ ਵਿੱਚ ਇਧਰ ਇਧਰ ਪੈਣਾ ਚਾਹੀਦਾ ਗੱਡੀ ਦੀ ਗੱਡੀ ਦਾ ਮੈਂ ਪਿੱਛੇ ਰਹਿਣਾ ਅਗਲੀ ਇਲੈਕਸ਼ਨ ਨਹੀਂ ਮੈਂ ਅਗਲੀ ਜਨਰੇਸ਼ਨ ਸੋਚਦਾ ਜੇ ਅਗਲੀ ਪੀੜ੍ਹੀ ਬਣਾ ਦਈਏ ਜੇ ਆਪਾਂ ਅਗਲੀ ਪੀੜ੍ਹੀ ਬਣਾਈ ਕੌਮ ਬਣਾਈ ਨਾ ਇਹ ਦਈਆਂ ਨਾਲੀਆਂ ਸੜਕਾਂ ਆਪ ਹੀ ਬਣਾ ਲੈਣਗੇ ਜੋ ਆਕਾ ਨੂੰ ਪੜਾ ਲਿਏ ਅਫਸਰ ਲਾ ਲਿਏ ਘਰਾਂ ਦੀਆਂ ਗਰੀਬੀਆਂ ਚੱਕ ਲੈਣਗੇ ਬੋਲੇ ਸੋਨਿਆ ਸੋਨਿਆ